ਹੁਣੇ- ਹੁਣੇ ਪੰਜਾਬ ਦੇ ਵਿੱਚ ਵੱਡਾ ਹਾਦਸਾ ਵਾਪਰਿਆ ਹੈ, ਸੜਕੀ ਹਾਦਸਾ ਵਾਪਰਿਆ ਹੈ, ਜਿੱਥੇ ਸਵਾਰੀਆਂ ਦੇ ਨਾਲ ਭਰੀ ਹੋਈ ਬੱਸ ਦਾ ਐਕਸੀਡੈਂਟ ਹੋ ਗਿਆ ਹੈ। ਭਿਆਨਕ ਹਾਦਸੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਤੇ ਇਸ ਹਾਦਸੇ ਦੇ ਵਿੱਚ ਦੋ ਲੋਕਾਂ ਦੀ ਮੌਤ ਹੋ ਗਈ ਹੈ। ਤਾਂ ਚਾਲੀ ਦੇ ਕਰੀਬ ਸਵਾਰੀਆਂ ਇਸ ਬੱਸ ਦੇ ਵਿੱਚ, ਜੋ ਸਰਕਾਰੀ ਬੱਸ ਹੈ, ਪਨ ਬੱਸ ਹੈ, ਇਸ ਦੇ ਵਿੱਚ ਬੈਠੀਆਂ ਹੋਈਆਂ ਸਨ ਤੇ ਇਸੇ ਦਰਮਿਆਨ ਕੈਂਟਰ ਦੇ ਨਾਲ ਜ਼ਬਰਦਸਤ ਟੱਕਰ ਹੁੰਦੀ ਹੈ। ਟੱਕਰ ਤੋਂ ਬਾਅਦ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਇਹਨਾਂ ਤਸਵੀਰਾਂ ਨੂੰ ਦੇਖ ਕੇ ਤੁਹਾਡੇ ਵੀ ਰੂਹ ਕੰਡੇ ਖੜੇ ਹੋ ਜਾਣਗੇ। ਤਾਂ ਸਭ ਤੋਂ ਪਹਿਲਾਂ ਇਹ ਤਸਵੀਰਾਂ ਦੇਖ ਲਓ, ਕਿਸ ਤਰੀਕੇ ਦੇ ਨਾਲ ਜੋ ਕੈਂਟਰ ਦੀ ਹਾਲਤ ਹੈ ਉਸਦੇ ਪਰਖੱਚੇ ਉੱਡ ਚੁੱਕੇ ਨੇ। ਅਤੇ ਜੇਕਰ ਗੱਲ ਕੀਤੀ ਜਾਵੇ ਬੱਸ ਦੀ, ਤਾਂ ਬੱਸ ਦੇ ਵਿੱਚ ਵੀ ਜੋ ਸਵਾਰੀਆਂ ਸਨ ਉਹਨਾਂ ਨੂੰ ਸੱਟਾਂ ਲੱਗੀਆਂ ਨੇ, ਪਰ ਇਸ ਹਾਦਸੇ ਦੇ ਵਿੱਚ ਜੋ ਕੈਂਟਰ ਚਾਲਕ ਸੀ ਅਤੇ ਉਸ ਦੇ ਨਾਲ ਜੋ ਵਿਅਕਤੀ ਬੈਠਾ ਸੀ ਉਸ ਦੀ ਮੌਤ ਹੋ ਗਈ ਹੈ। ਸਵਾਰੀਆਂ ਨੂੰ ਸੱਟਾਂ ਲੱਗੀਆਂ ਨੇ ਅਤੇ ਨਜ਼ਦੀਕੀ ਹਸਪਤਾਲ ਦੇ ਵਿੱਚ ਉਹਨਾਂ ਨੂੰ ਭਰਤੀ ਕਰਾਇਆ ਗਿਆ ਹੈ। fazilka ਦੇ ਵਿੱਚ ਇਹ ਭਿਆਨਕ ਸੜਕ ਹਾਦਸਾ ਵਾਪਰਿਆ ਹੈ, ਜਿੱਥੇ ਕੈਂਟਰ ਤੇ ਬੱਸ ਜਿਹੜੀ ਹੈ ਆਮੋ ਸਾਹਮਣੇ ਟਕਰਾ ਗਏ ਤੇ ਇਸੇ ਦਰਮਿਆਨ ਇਸ ਹਾਦਸੇ ਦੇ ਵਿੱਚ ਜੋ ਕੈਂਟਰ ਚਾਲਕ ਸੀ ਅਤੇ ਉਸ ਦਾ ਸਹਿਯੋਗੀ ਸੀ ਉਸ ਦੀ ਮੌਤ ਹੋ ਗਈ ਹੈ ਅਤੇ ਇਸ ਹਾਦਸੇ ਦੇ ਵਿੱਚ ਜੋ ਬੱਸ ਦਾ ਡਰਾਈਵਰ ਸੀ ਉਸ ਨੂੰ ਵੀ ਕਾਫੀ ਸੱਟਾਂ ਲੱਗੀਆਂ। ਜੋ ਜਾਣਕਾਰੀ ਸਾਹਮਣੇ ਆਈ ਹੈ ਕਿ ਉਸ ਦੀਆਂ ਲੱਤਾਂ ਫ੍ਰੈਕਚਰ ਹੋ ਗਈਆਂ, ਪਰ ਉਸ ਦੇ ਵੱਲੋਂ ਕਾਫੀ ਦੇਰ ਤੱਕ ਜੱਦੋ-ਜਹਿਦ ਕੀਤੀ ਗਈ ਅਤੇ ਇਸ ਹਾਦਸੇ ਤੋਂ ਬਾਅਦ ਜੋ ਲੋਕ ਸਨ, ਸਥਾਨਕ ਲੋਕ ਸਨ, ਉਹ ਮੌਕੇ ਤੇ ਪਹੁੰਚਦੇ ਨੇ ਤੇ ਜੋ ਜਾਣਕਾਰੀ ਇਹ ਵੀ ਆ ਰਹੀ ਹੈ ਕਿ ਕਰੀਬ ਦੋ ਘੰਟਿਆਂ ਦਾ ਸਮਾਂ ਲੱਗਦਾ ਹੈ ਜੋ ਕੈਂਟਰ ਚਾਲਕ ਸੀ ਉਸ ਨੂੰ ਬਾਹਰ ਕੱਢਣ ਦੇ ਵਿੱਚ, ਪਰ ਜਦੋਂ ਕੈਂਟਰ ਚਾਲਕ ਨੂੰ ਜੇਸੀਬੀ ਦੀ ਮਦਦ ਨਾਲ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਸ ਦੀ ਮੌਤ ਹੋ ਗਈ ਸੀ। ਅਤੇ ਇਸ ਹਾਦਸੇ ਦੇ ਵਿੱਚ ਕਰੀਬ ਪੰਦਰਾਂ ਤੋਂ ਸੋਲਾਂ ਸਵਾਰੀਆਂ ਨੇ ਜਿਨ੍ਹਾਂ ਨੂੰ ਫੱਟੜ ਹੋਈਆਂ ਨੇ, ਜਿਨ੍ਹਾਂ ਨੂੰ ਸੱਟਾਂ ਲੱਗੀਆਂ ਨੇ। ਹਸਪਤਾਲਾਂ ਦੇ ਵਿੱਚ ਇਸ ਵੇਲੇ ਉਹ ਮਰੀਜ਼ ਪਏ ਹੋਏ ਨੇ ਜਿਨ੍ਹਾਂ ਨੂੰ ਇਸ ਹਾਦਸੇ ਦੇ ਵਿੱਚ ਸੱਟਾਂ ਲੱਗੀਆਂ ਨੇ। ਤਾਂ ਕਿਸ ਤਰੀਕੇ ਦੇ ਨਾਲ fazilka ਦੇ ਵਿੱਚ ਇਹ ਹਾਦਸਾ ਵਾਪਰਿਆ, fazilka ਦੇ ਪਿੰਡ ਟਾਲੀਵਾਲਾ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਜਿੱਥੇ ਕੁਝ ਸਮਾਂ ਪਹਿਲਾਂ ਹੀ ਇਹ ਹਾਦਸਾ ਵਾਪਰਿਆ। ਇਸ ਦੇ ਨਾਲ ਹੀ ਜੋ ਲੋਕ ਨੇ ਉਹਨਾਂ ਦਾ ਪ੍ਰਸ਼ਾਸਨ ਦੇ ਖਿਲਾਫ ਵੀ ਗੁੱਸਾ ਫੁੱਟਦਾ ਹੋਇਆ ਨਜ਼ਰ ਆਇਆ ਕਿ ਕਰੀਬ ਦੋ ਘੰਟੇ ਇਸੇ ਤਰੀਕੇ ਦੇ ਨਾਲ ਉਹ ਜੱਦੋ-ਜਹਿਦ ਆਪ ਕਰਦੇ ਰਹੇ। ਜੋ ਜੇਸੀਬੀ ਵਾਲਾ ਵਿਅਕਤੀ ਸੀ ਉਹ ਵੀ ਪਿੰਡ ਨੇੜਲੇ ਪਿੰਡ ਦਾ ਸੀ, ਜਿਸ ਦੇ ਵੱਲੋਂ ਮੌਕੇ ਤੇ ਜਾ ਕੇ ਮਦਦ ਦੇ ਲਈ ਹੱਥ ਜਿਹੜਾ ਹੈ ਅੱਗੇ ਵਧਾਇਆ ਜਾਂਦਾ, ਪਰ ਪ੍ਰਸ਼ਾਸਨ ਦੇ ਕੋਈ ਵੀ ਅਧਿਕਾਰੀ, ਪੁਲਿਸ ਦੀਆਂ ਟੀਮਾਂ ਇੱਥੇ ਨਹੀਂ ਪਹੁੰਚੀਆਂ। ਤਾਂ ਕਾਫੀ ਜੱਦੋ-ਜਹਿਦ ਬਾਅਦ ਜੋ ਸਵਾਰੀਆਂ ਫੱਟੜ ਹੋਈਆਂ ਸੀ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ ਅਤੇ ਜੋ ਵਿਅਕਤੀ ਕੈਂਟਰ ਦੇ ਵਿੱਚ ਫਸੇ ਹੋਏ ਸੀ ਉਹਨਾਂ ਨੂੰ ਬਾਹਰ ਕੱਢਿਆ ਗਿਆ। ਤਾਂ ਭਿਆਨਕ ਹਾਦਸੇ ਦੀਆਂ ਇਹ ਤਸਵੀਰਾਂ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਦੋਨਾਂ ਹੀ ਵਾਹਨਾਂ ਦੇ, ਇੱਕ ਪਨ ਬੱਸ ਹੈ ਤੇ ਇੱਕ ਕੈਂਟਰ ਹੈ, ਉਸ ਦੀ ਕੀ ਹਾਲਤ ਹੋ ਗਈ ਹੈ। ਇਹਨਾਂ ਤਸਵੀਰਾਂ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਹਾਦਸਾ ਕਿੰਨਾ ਭਿਆਨਕ ਹੋਵੇਗਾ। ਇਸ ਬੱਸ ਦੇ ਵਿੱਚ ਚਾਲੀ ਦੇ ਕਰੀਬ ਸਵਾਰੀਆਂ ਬੈਠੀਆਂ ਹੋਈਆਂ ਸਨ, ਉਹਨਾਂ ਨੇ ਆਪਣੇ ਘਰਾਂ ਵੱਲ ਜਾਣਾ ਸੀ, ਪਰ ਉਹਨਾਂ ਨੂੰ ਨਹੀਂ ਸੀ ਪਤਾ ਕਿ ਇਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰ ਜਾਏਗਾ। ਮੇਰੇ ਸਹਿਯੋਗੀ ਅਵਤਾਰ ਗਿੱਲ ਮੌਕੇ ਤੇ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਦਿਖਾਏ ਗਏ ਨੇ ਕਿ ਇਸ ਹਾਲਾਤ ਕਿਸ ਤਰੀਕੇ ਦੇ ਬਣ ਗਏ ਜਦੋਂ ਇਹ ਹਾਦਸਾ ਵਾਪਰਿਆ। ਗਰਾਊਂਡ ਰਿਪੋਰਟ ਉਹਨਾਂ ਦੀ ਦਿਖਾਉਂਦੇ ਆ ਅਤੇ ਚਸ਼ਮਦੀਦਾ ਦੇ ਨਾਲ ਵੀ ਗੱਲਬਾਤ ਕਰਾਉਂਦੇ ਆ, ਜਿਨ੍ਹਾਂ ਦੇ ਵੱਲੋਂ ਦੱਸਿਆ ਗਿਆ ਕਿ ਕਿਵੇਂ ਇਹ ਹਾਦਸਾ ਵਾਪਰਿਆ।
Fazilka ਤੋਂ ਬੇਹੱਦ ਮੰਦਭਾਗੀ ਜਿਹੜੀ ਘਟਨਾ ਸਾਹਮਣੇ ਨਿਕਲ ਕੇ ਆ ਰਹੀ ਹੈਗੀ ਕਿ ਇੱਕ ਜਿਹੜਾ ਸੜਕ ਹਾਦਸਾ ਹੋਇਆ। ਸੜਕ ਹਾਦਸਾ ਜਿਹੜਾ ਹੈਗਾ Fazilka ਤੋਂ ਮਲੋਟ ਜਾਣ ਵੇਲੇ ਜਿਹੜਾ ਪਿੰਡ ਟਾਹਲੀਵਾਲਾ ਹੈਗਾ, ਉਸ ਦੇ ਉੱਪਰ ਜਿਹੜਾ ਹਾਦਸਾ ਹੋਇਆ ਤੇ ਤੁਹਾਨੂੰ ਉਹ ਤਸਵੀਰਾਂ ਦਿਖਾਣੇ ਕਿੰਨੀਆਂ ਜਿਹੜੀਆਂ ਭਿਆਨਕ ਜਿਹੜੀਆਂ ਤਸਵੀਰਾਂ ਹੈਗੀਆਂ। ਇਹ ਕੈਂਟਰ ਜਿਹੜਾ ਕੈਂਟਰ ਦੇ ਨਾਲ ਜਿਹੜੀ ਹੈ ਪੰਜਾਬ ਰੋਡਵੇਜ਼ ਦੀ ਜਿਹੜੀ ਪਨਬਸ ਦੀ ਜਿਹੜੀ ਸੀਗੀ ਬੱਸ, ਉਸ ਦਾ ਜਿਹੜਾ ਐਕਸੀਡੈਂਟ ਹੋਇਆ ਹੈਗਾ। ਦੱਸਿਆ ਜਾ ਰਿਹਾ ਹੈ ਕਿ ਕੈਂਟਰ ਚਾਲਕ ਦੇ ਨਾਲ ਜਿਹੜਾ ਪਰਿਚਾਲਕ ਸੀਗਾ, ਜਿਹੜਾ ਕਲੀਨਰ ਸੀਗਾ, ਉਸ ਦੀ ਜਿਹੜੀ ਹੈ ਮੌਕੇ ਤੇ ਜਿਹੜੀ ਮੌਤ ਹੋ ਚੁੱਕੀ ਹੈ ਤੇ ਜਿਹੜੇ ਕਰੀਬ ਚਾਲੀ ਸਵਾਰੀਆਂ ਜਿਹੜੀਆਂ ਬੱਸ ਦੇ ਵਿਚਕਾਰ ਸੀਗੀਆਂ, ਉਹਨਾਂ ਦੇ ਜਿਹੜਾ ਸੱਟਾਂ ਵੱਜੀਆਂ। ਬੇਸ਼ੱਕ ਜਿਹੜਾ ਹੈਗਾ ਜਿਹੜੀਆਂ ਸਵਾਰੀਆਂ ਜਿਹੜੀਆਂ ਲੋਕਾਂ ਨੇ, ਜਿਹੜੇ ਆਮ ਪਿੰਡਾਂ ਦੇ ਟਾਹਲੀਵਾਲਾ ਦੇ ਜਿਹੜੇ ਲੋਕ ਹੈ, ਆਮ ਰਾਹਗੀਰ ਸੀਗੇ, ਉਹਨਾਂ ਵੱਲੋਂ ਜਿਹੜਾ ਹੈਗਾ ਇੱਥੋਂ ਜਿਹੜਾ ਉਹਨਾਂ ਨੂੰ ਬਾਹਰ ਕੱਢਿਆ ਗਿਆ, ਉਹਨਾਂ ਨੂੰ ਜਿਹੜਾ ਸਰਕਾਰੀ ਹਸਪਤਾਲ Fazilka ਦੇ ਵਿੱਚ ਜਿਹੜਾ ਪਹੁੰਚਾਇਆ ਗਿਆ ਹੈਗਾ। ਤੇ ਉਸ ਤੋਂ ਬਾਅਦ ਜਿਹੜਾ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਬੱਸ ਦਾ ਜਿਹੜੇ ਡਰਾਈਵਰ ਸੀਗੇ, ਕਰੀਬ ਡੇਢ ਘੰਟੇ ਬਾਅਦ ਜਿਹੜਾ ਉਹਨਾਂ ਨੂੰ ਬੜੀ ਮੁਸ਼ੱਕਤ ਦੇ ਨਾਲ ਜਿਹੜਾ ਹੈਗਾ ਕੱਢਿਆ ਗਿਆ। ਟਾਹਲੀਵਾਲਾ ਦੇ ਜਿਹੜੇ ਨੌਜਵਾਨ ਸਾਡੇ ਨਾਲ ਹੈ, ਇਹਨਾਂ ਵੱਲੋਂ ਜਿਹੜਾ ਆਪਣੀ ਜੇਸੀਬੀ ਜਿਹੜੀ ਆਪਣੇ ਪੈਸੇ ਤੇ ਲਗਾ ਕੇ ਜਿਹੜਾ ਇਹ ਜਿਹੜੇ ਸੇਵਾ ਕੀਤੀ ਜਾ ਰਹੀ ਹੈ, ਬਚਾਵ ਜਿਹੜਾ ਰਾਹਤ ਕਾਰਜ ਜਿਹੜਾ ਸੀਗਾ ਉਹ ਕੀਤਾ ਜਾ ਰਿਹਾ। ਗੱਲ ਕਰਦੇ ਹਾਂ ਕਿਸ ਤਰ੍ਹਾਂ ਦੇ ਨਾਲ ਹੋਇਆ ਹਾਦਸਾ ਤੇ ਕਿੰਨੇ ਕੁ ਵਜੇ ਦਾ ਜਿਹੜਾ ਹਾਦਸਾ ਹੈ?
ਹਾਦਸੇ ਹੋਏ ਨੂੰ ਤਕਰੀਬਨ ਦੋ ਤੋਂ ਢਾਈ ਘੰਟੇ ਹੋ ਗਏ ਜੀ। ਕੈਂਟਰ Fazilka ਤੋਂ ਆ ਰਿਹਾ ਸੀ, ਬੱਸ ਇਧਰੋਂ ਅਰਨੀ ਵਾਲੀ ਸਾਈਡ ਤੋਂ ਆ ਰਹੀ ਸੀ ਜੀ। ਕੈਂਟਰ ਤੇ ਬੱਸ ਆਪਸ ਵਿੱਚ ਕਿਤੇ ਭਿੜ ਗਿਆ, ਅਚਾਨਕ ਕੋਈ ਡਰਾਈਵਰ ਨੂੰ ਨੀਂਦ ਆ ਗਈ ਜਾਂ ਕੁਝ ਵੀ ਹੋ ਗਿਆ ਜੀ। ਦੋ ਘੰਟਿਆਂ ਦੇ ਵਿੱਚ ਡੇਢ ਡੇਢ ਕੁ ਤਕਰੀਬਨ ਡੇਢ ਘੰਟਾ ਤਾਂ ਲੱਗਿਆ ਡਰਾਈਵਰ ਨੂੰ ਵਿੱਚੋਂ ਕੱਢਣ ਤੇ ਜੀ। ਐਸੀ ਡੇਢ ਘੰਟਾ ਜੇਸੀਬੀ ਮਸ਼ੀਨ ਨਾਲ ਡਰਾਈਵਰ ਨੂੰ ਵਿੱਚੋਂ ਕੱਢਿਆ ਬਾਹਰ ਜੀ, ਪਰ ਪਰਮਾਤਮਾ ਦੀ ਚਲੋ ਕਿਰਪਾ ਰਹੀ, ਉਹ ਡਰਾਈਵਰ ਬਚ ਗਿਆ ਜੀ। ਜਿਹੜੇ ਆਪਣੇ ਕੈਂਟਰ ਵਾਲੇ ਸੀ, ਦੋਨਾਂ ਦੀ ਵਿਚਾਰਿਆਂ ਦੀ ਡੈਥ ਹੋ ਗਈ ਜੀ, ਉਹਨਾਂ ਕੈਂਟਰ ਵਾਲਿਆਂ ਦੀ ਜੀ। ਤੇ
ਕੀ ਉਹ ਚੋਂ ਲੋਡ ਸੀਗਾ ਕੋਈ ਸਮਾਨ ਜਾਂ ਇਕੱਲਾ ਖਾਲੀ ਸੀਗਾ ਕੈਂਟਰ?
ਨਹੀਂ, ਕੈਂਟਰ ਵਿੱਚ ਕੁਝ ਹੈ, ਲੋਡ ਹੈ ਵਿੱਚ ਸਮਾਨ, ਹਾਂ ਲੋਡਿੰਗ ਹੈ ਵਿੱਚ ਕੈਂਟਰ ਦੇ ਵਿੱਚ ਜੀ।
ਤੇ ਬੱਸ ਦੇ ਵਿੱਚ ਕਿੰਨੀਆਂ ਸਵਾਰੀਆਂ ਸੀ ਜਿਹੜੀਆਂ, ਕਿੰਨੀਆਂ ਕਿੰਨੀਆਂ ਫੱਟੜ,
ਬੱਸ ਬੱਸ ਤੇ ਤੀਹ ਕੁ ਪੈਂਤੀ ਸਵਾਰੀਆਂ ਸੀਗੀਆਂ, ਲਗਭਗ ਦੋ ਚਾਰ ਸਵਾਰੀਆਂ ਨੂੰ ਜਿਹੜੇ ਸੱਟ ਲੱਗੀ ਹੈ, ਜੋ ਜਿਨ੍ਹਾਂ ਦੇ ਕੋਈ ਵੱਜ ਗਿਆ, ਮੰਨ ਲਓ ਸੀਟ ਵਗੈਰਾ ਵੱਜੀ ਹੈ ਉਹਨਾਂ ਦੇ, ਪਰ ਜ਼ਿਆਦਾ ਸੱਟ ਨਹੀਂ ਵੱਜੀ ਉਹਨਾਂ ਦੇ ਜੀ।
ਡਰਾਈਵਰ ਦੇ ਜ਼ਿਆਦਾ ਜਿਹੜੀਆਂ
ਡਰਾਈਵਰ ਦੇ ਸੱਟ ਵੱਜੀ ਹੈ ਜ਼ਿਆਦਾ ਜੀ। ਡਰਾਈਵਰ ਤਕਰੀਬਨ ਉਹ ਤਾਂ ਚਲੋ ਡਰਾਈਵਰ ਦੀ ਹਮ ਬੜਾ ਆਪਦੇ ਆਪ ਨੂੰ ਸੰਭਾਲਿਆ ਡਰਾਈਵਰ ਨੇ ਤੇ ਦੋ ਘੰਟੇ ਬਾਅਦ ਕੱਢਿਆ। ਉਹਦੇ ਲੱਤਾਂ ਲੁੱਤਾਂ ਜਿਹੜੀ ਹੈਗੀਆਂ ਨੇ ਥੋੜ੍ਹੀਆਂ ਜਿਹੀਆਂ ਫ੍ਰੈਕਚਰ ਹੋਈਆਂ ਹੋਈਆਂ ਨੇ ਜੀ ਡਰਾਈਵਰ ਦੇ ਜੀ।
ਤੇ ਫਿਰ ਤੁਸੀਂ ਲੈ ਕੇ ਆਏ ਹੋ ਜੇਸੀਬੀ ਜਾਂ ਪਿੰਡ ਦੇ ਲੋਕ ਜਿਹੜੇ
ਜੇਸੀਬੀ ਮੈਂ ਨਹੀਂ ਨਹੀਂ ਜੇਸੀਬੀ ਮੈਂ ਆਪ ਲੈ ਕੇ ਆਇਆ ਜੀ, ਮੰਨ ਲਓ ਆਪਣੀ ਜੇਸੀਬੀ ਮੈਂ ਆਪ ਲੈ ਕੇ ਆਇਆ, ਆਪ ਨੂੰ ਪਿੰਡ ਦੇ ਲੋਕ ਨੇ ਕਿਸੇ ਨੇ ਨਹੀਂ ਕਿਹਾ। ਚਲੋ ਬੰਦੇ ਦਾ ਬੰਦਾ ਹਮਦਰਦੀ ਹੈ ਜੀ। ਰੋਡ ਤੇ ਜਿਹੜਾ ਚੱਲਦਾ, ਮੈਂ ਵੀ ਰੋਡ ਤੇ ਚੱਲਣਾ, ਮੇਰਾ ਵੀ ਐਕਸੀਡੈਂਟ ਕਦੇ ਪਰਮਾਤਮਾ ਨਾ ਕਰੇ ਹੋ ਸਕਦਾ, ਪਰ ਚਲੋ ਜੋ ਸਾਡੇ ਨੂੰ ਰੱਬ ਨੇ ਲਾਇਆ ਅਸੀਂ ਉਹ ਕਰਤਾ ਜੀ ਆਪਦੇ ਵੱਲੋਂ।
ਪੰਜਾਬੀਆਂ ਦਾ ਵੀ ਹੈਗਾ ਕਿ ਜਿਹੜਾ ਕਿਸੇ ਵੀ ਜਿਹੜਾ ਔਖੇ ਵੇਲੇ ਜਿਹੜੇ ਘੜੀ ਦੇ ਵਿੱਚ ਹੈ
ਲੈ ਲੈ ਜਦੋਂ ਲੋੜ ਪਵੇ ਇਸ ਏਰੀਏ ਵਿੱਚ, ਜਦੋਂ ਕਿਸੇ ਆ ਜੀ ਰੱਬ ਨਾ ਕਰੇ ਮੁਸੀਬਤ ਆਉਂਦੀ ਹੈ, ਜਦੋਂ ਲੋੜ ਪਵੇ ਪਰਮਿੰਦਰ ਹਾਜ਼ਰ ਹੋਊਗਾ ਆਪਣੀ ਮਸ਼ੀਨ, ਕੁਝ ਵੀ ਲੋੜ ਪਏਗੀ ਕਿਸੇ ਚੀਜ਼।
ਕੀ ਲੱਗਦਾ ਕਿ ਪ੍ਰਸ਼ਾਸਨਿਕ ਅਧਿਕਾਰੀ ਜਾਂ ਕੋਈ ਸੇਫ ਜਿਹੜੀ ਐਂਬੂਲੈਂਸ ਜਾਂ ਹੋਰ ਜਿਹੜਾ ਰਾਹਤ ਕਰ ਰਹੇ ਸੀ?
ਪ੍ਰਸ਼ਾਸਨ ਤਾਂ ਜੀ ਲਗਭਗ ਚਾਲੀ ਮਿੰਟਾਂ 'ਚ ਤਾਂ Fazilka ਤੋਂ ਐਂਬੂਲੈਂਸ ਆਈ ਹੈ ਜੀ। ਅਸੀਂ ਆਪਣੀਆਂ ਗੱਡੀਆਂ ਤੇ ਜਿਹੜੇ ਐਕਸ ਫੱਟੜ ਹੋਏ ਸੀ ਆਪਣੀ ਗੱਡੀਆਂ ਤੇ ਛੱਡ ਕੇ ਆਏ ਆ ਜੀ। ਪੰਜ ਮਿੰਟਾਂ ਦਾ ਰਸਤਾ ਹੈ ਐਂਬੂਲੈਂਸ ਦਾ ਜੀ, ਚਾਲੀ ਮਿੰਟਾਂ ਬਾਅਦ ਐਂਬੂਲੈਂਸ ਆਈ ਹੈ ਇੱਥੇ Fazilka ਤੋਂ ਜੀ। ਕੋਈ ਪ੍ਰਸ਼ਾਸਨ ਨਹੀਂ ਆਇਆ, ਨਾ ਕਿ ਕੋਈ ਲੀਡਰ ਆਇਆ, ਕਿ ਲਗਭਗ ਦੋ ਤੋਂ ਢਾਈ ਘੰਟੇ ਹੋ ਚੁੱਕੇ ਨੇ ਜੀ। ਕਿ fazilka ਦੇ ਐਮਐਲਏ ਨੂੰ ਨਹੀਂ ਪਤਾ ਲੱਗਾ ਕਿ fazilka ਦੇ ਐਮਐਲਏ ਜਾਂ ਕੋਈ ਹੋਰ ਲੀਡਰ ਇੱਥੇ ਆ ਨਹੀਂ ਸਕਦਾ ਸੀਗਾ? ਇਹ ਸਾਰਾ ਪਬਲਿਕ ਦੀ ਜ਼ਿੰਮੇਵਾਰੀ ਆ। ਸਾਡੇ ਕੋਲ ਰੋਡ ਟੈਕਸ ਲੈਂਦੇ ਨੇ, ਸਾਡੇ ਕੋਲ ਹਰੇਕ ਤਰ੍ਹਾਂ ਟੈਕਸ ਸਾਡਾ ਅਸੀਂ ਮੌਜੂਦ ਦਿੰਦੇ ਆ, ਤੇ ਪਰ ਇੱਥੇ ਜਦੋਂ ਰੋਡ ਤੇ ਕੋਈ ਦੁਰਘਟਨਾ ਹੁੰਦੀ ਹੈ ਤਾਂ ਪ੍ਰਸ਼ਾਸਨ ਨਹੀਂ ਆਉਂਦਾ ਕਦੇ ਵੀ।
ਡਰਾਈਵਰ ਦੀ ਸਥਿਤੀ ਕੀ ਹੈ, ਕੋਈ ਪਤਾ?
ਡਰਾਈਵਰ ਦੀ ਸਥਿਤੀ ਕੁਝ ਹੱਦ ਤੱਕ ਠੀਕ ਹੈ, ਪਰ ਸੱਟਾਂ ਕਾਫੀ ਜ਼ਿਆਦਾ ਨੇ ਉਹਦੇ ਵੀ ਜੀ। ਹਾਂ।
ਸੋ ਤੁਹਾਨੂੰ ਇੱਕ ਵਾਰੀ ਤਸਵੀਰਾਂ ਫੇਰ ਦਿਖਾ ਦਿੰਦੇ ਹੈਗੇ। ਪਿੰਡ ਟਾਹਲੀਵਾਲਾ ਦੇ ਨਜ਼ਦੀਕ ਜਿਹੜਾ ਇਹ ਹਾਦਸਾ ਜਿਹੜਾ ਹੋਇਆ ਹੈਗਾ, ਪਨਬਸ ਤੇ ਕੈਂਟਰ ਦੇ ਵਿਚਕਾਰ ਜਿਹੜਾ ਹਾਦਸਾ ਹੋਇਆ ਹੈਗਾ। ਦੱਸਿਆ ਜਾ ਰਿਹਾ ਹੈਗਾ ਕਿ ਇਹ ਬੱਸ ਜਿਹੜੀ ਹੈਗੀ ਇਹ ਮਲੋਟ ਤੋਂ ਜਿਹੜੀ ਆ ਰਹੀ ਸੀਗੀ, fazilka ਵੱਲੋਂ ਜਿਹੜੀ ਜਾ ਰਹੀ ਸੀਗੀ ਤੇ fazilka ਤੋਂ ਜਿਹੜਾ ਕੈਂਟਰ ਆ ਰਿਹਾ ਸੀਗਾ, ਜਿਸ ਦੇ ਨਾਲ ਇਹਨਾਂ ਦੀ ਜਿਹੜੀ ਹੈ ਟੱਕਰ ਹੁੰਦੀ ਹੈ। ਟੱਕਰ ਕਿਸ ਤਰ੍ਹਾਂ ਹੋਇਆ, ਐਕਸੀਡੈਂਟ ਦਾ ਜਿਹੜਾ ਹੈਗਾ ਕਾਰਨ ਕੀ ਰਿਹਾ ਹੈਗਾ, ਫਿਲਹਾਲ ਇਹ ਜਿਹੜਾ ਜਾਂਚ ਦਾ ਵਿਸ਼ਾ ਹੈ। ਲੇਕਿਨ ਜਿਹੜਾ ਇਸ ਹਾਦਸੇ ਇਸ ਵਿੱਚ ਦੱਸਿਆ ਜਾ ਰਿਹਾ ਹੈ ਕਿ ਕੈਂਟਰ ਚਾਲਕ ਜਿਹੜੇ ਸੀਗੇ, ਦੋ ਜਿਹੜੇ ਲੋਕ ਸੀਗੇ ਡਰਾਈਵਰ ਦੇ, ਉਹਦੇ ਨਾਲ ਜਿਹੜਾ ਉਸਦਾ ਹੈਲਪਰ ਸੀਗਾ ਉਸ ਦੀ ਮੌਤ ਹੋ ਚੁੱਕੀ ਹੈ ਤੇ ਡਰਾਈਵਰ ਜਿਹੜਾ ਬੱਸ ਦਾ ਸੀਗਾ ਬੇਹੱਦ ਜਿਹੜਾ ਗੰਭੀਰ ਹਾਲਾਤ ਦੇ ਵਿੱਚ ਸੀਗਾ। ਉਸ ਨੂੰ ਕਰੀਬ ਡੇਢ ਘੰਟੇ ਬਾਅਦ ਜਿਹੜਾ ਹੈਗਾ ਲੋਕਾਂ ਨੇ, ਆਮ ਜਿਹੜੇ ਲੋਕ ਹੈਗੇ ਉਹਨਾਂ ਵੱਲੋਂ ਜਿਹੜਾ ਹੈਗਾ ਬੜੀ ਮੁਸ਼ੱਕਤ ਦੇ ਨਾਲ ਜਿਹੜਾ ਕੱਢਿਆ ਗਿਆ ਤੇ ਦੱਸਿਆ ਜਾ ਰਿਹਾ ਕਿ ਬਾਕੀ ਸਵਾਰੀਆਂ ਜਿਹੜੀਆਂ ਫਿਲਹਾਲ ਠੀਕ ਹੈ। ਤੇ ਹੁਣ ਜਿਹੜਾ ਹੈਗਾ ਉਹਨਾਂ ਵੱਲੋਂ ਜਿਹੜਾ ਰੋਸ ਵੀ ਜ਼ਾਹਰ ਕੀਤਾ ਜਾ ਰਿਹਾ ਕਿ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਹੈ ਹਾਲੇ ਤੱਕ ਜਿਹੜੇ ਨਹੀਂ ਪਹੁੰਚੇ, ਕਾਫੀ ਦੇਰ ਤੋਂ ਬਾਅਦ ਜਿਹੜਾ ਉਹ ਇੱਥੇ ਪਹੁੰਚੇ ਹੈਗੇ। ਹਾਲਾਂਕਿ ਜਦੋਂ ਬਣਦਾ ਸੀਗਾ ਕਿ ਰਾਹਤ ਕਾਰਜ ਜੇਕਰ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਕੀਤਾ ਜਾਂਦਾ ਤਾਂ ਬੜੀ ਛੇਤੀ ਜਿਹੜਾ ਹੈਗਾ ਉਹਨਾਂ ਨੂੰ ਜਿਹੜਾ ਬਚਾਅ ਕੀਤਾ ਜਾ ਸਕਦਾ ਸੀਗਾ, ਉਹਨਾਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਜਾ ਸਕਦਾ ਸੀ। Avtar Gill, P T C News, Fazilka. Fazilka ਤੋਂ ਬੇਹੱਦ ਮੰਦਭਾਗੀ ਜਿਹੜੀ ਘਟਨਾ।